ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਅੱਜ ਆਪਾਂ ਬਾਗ ਤੇ ਚੋਪ ਦੇ ਟਾਂਕੇ ਨਾਲ ਸੂਟ ਦਾ ਇੱਕ ਨਵਾਂ ਡਿਜ਼ਾਈਨ ਬਣਾਵਾਂਗੇ। ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਡਰਾ ਕਰਾਂਗੇ ਇਹਨੂੰ। ਉਹਦੇ ਵਾਸਤੇ ਕਿ ਆਪਾਂ ਜਿਵੇਂ ਆਹ ਸੈਂਟਰ ਆ, ਇੱਥੇ ਆਪਾਂ ਇੱਕ ਡੋਟ ਲਾ ਲੈਣਾ। ਉਹ ਤੋਂ ਬਾਅਦ 1, 2, 3 ਖਾਨੇ ਆਪਾਂ ਗਿਣ ਲੈਣੇ ਆ। ਤਿੰਨ ਖਾਨਿਆਂ ਤੋਂ ਬਾਅਦ ਆਪਾਂ ਇੱਧਰ ਵੀ ਸਿੱਧੀ ਲਾਈਨ ਲਗਾ ਲੈਣੀ ਆ ਤੇ ਇੱਧਰ ਵੀ ਸਿੱਧੀ ਲਾਈਨ ਲਗਾ ਲੈਣੀ ਆ। ਤੇ ਇਸ ਤਰ੍ਹਾਂ ਇਹਨੂੰ ਹਾਫ ਡੱਬੀ, ਹਾਫ ਨੂੰ ਇਸ ਤਰ੍ਹਾਂ ਕਵਰ ਕਰਕੇ ਤੇ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਬਣਾਉਂਦੇ ਜਾਣਾ ਇਹਨੂੰ। ਇਹ ਜਿਹੜੇ ਆਪਾਂ ਚੋਪ ਦੇ ਟਾਂਕੇ ਵਾਲਾ ਅੱਗੇ ਡਿਜ਼ਾਈਨ ਬਣਾਇਆ ਸੀ, ਇਹ ਉਸੇ ਤਰ੍ਹਾਂ ਆਪਾਂ ਚੋਪ ਦੇ ਟਾਂਕੇ ਵਾਲਾ ਡਿਜ਼ਾਈਨ ਆ ਜਿਹੜਾ ਉਹ ਡਰਾਅ ਕਰ ਲੈਣਾ। ਇਹ ਆਪਾਂ ਕਰਨਾ ਹੈ 1, 2, 3 ਡੱਬਿਆਂ 'ਚ। ਇੱਧਰ ਨੂੰ ਵੀ ਆਪਾਂ 3 ਡੱਬੇ ਲੈਣੇ ਆ, ਇੱਧਰ ਨੂੰ ਵੀ ਆਪਾਂ 3 ਸੈਂਟੀਮੀਟਰ ਲੈਣਾ। 3 ਸੈਂਟੀਮੀਟਰ ਦੇ ਵਿੱਚ ਇਹ ਤੁਹਾਨੂੰ ਡਰਾਅ ਕਰਨਾ ਆਉਂਦਾ, ਮੇਰਾ ਪਿਛਲੀਆਂ ਵੀਡੀਓ ਵਿੱਚ ਵੀ ਦੱਸਿਆ ਹੋਇਆ। ਇਹਨੂੰ ਤੁਸੀਂ ਇਸ ਤਰ੍ਹਾਂ ਡਰਾਅ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਆ ਇੱਥੋਂ ਇੱਕ ਬਾਕਸ ਛੱਡ ਕੇ, ਇੱਥੋਂ ਇੱਕ ਬਾਕਸ ਛੱਡ ਕੇ ਤੇ ਨਿਸ਼ਾਨ ਲਗਾ ਕੇ ਤੇ ਇਸ ਤਰ੍ਹਾਂ ਵਾਲਾ ਫਲਾਵਰ ਬਣਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਇਹ ਆਪਾਂ ਇੱਕ ਤਿਰਛਾ ਲੈ ਜਾਣਾ ਤੇ ਇੱਕ ਹੀ ਉੱਪਰ ਨੂੰ ਲੈ ਜਾਣਾ ਤੇ ਫੇਰ ਤੋਂ ਤਿਰਛਾ ਲਿਆ ਕੇ ਤੇ ਆਪਾਂ ਇਸ ਤਰ੍ਹਾਂ ਤੁਸੀਂ ਇਹਨੂੰ ਡਿਜ਼ਾਈਨ ਨੂੰ ਬਣਾ ਲੈਣਾ। ਇਸ ਤਰ੍ਹਾਂ ਇਹ ਤੁਹਾਡਾ ਡਿਜ਼ਾਈਨ ਆ ਜਿਹੜਾ ਉਹ ਡਰਾਅ ਹੋ ਜਾਊਗਾ। ਇਹਨੂੰ ਡਰਾਅ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਦਾ ਟਰੇਸ ਪੇਪਰ ਬਣਾ ਲੈਣਾ। ਟਰੇਸ ਪੇਪਰ ਦੇ ਵਿੱਚ ਜਿਹੜੇ ਤੁਸੀਂ ਹੋਲ ਕਰਨੇ ਆ, ਉਹ ਤੁਸੀਂ ਬਸ ਸਿਰਫ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿੱਥੇ ਆਹ ਅੱਧਾ ਸੈਂਟੀਮੀਟਰ ਬਾਕਸ ਹੁੰਦਾ ਹੈ, ਸਿਰਫ ਉਹਦੇ 'ਤੇ ਹੀ ਆਪਾਂ ਛੇਕ ਕਰਨੇ ਆ। ਆਹ ਵਾਲੀ ਲਾਈਨ ਦੇ ਵਿੱਚ ਆਪਾਂ ਛੇਕ ਨਹੀਂ ਕਰਨੇ, ਫਿਰ ਆਪਣਾ ਡਿਜ਼ਾਈਨ ਸਹੀ ਨਹੀਂ ਬਣੂਗਾ। ਸਿਰਫ ਜਿੱਥੇ ਜਿੱਥੇ ਆਹ ਵਾਲਾ ਅੱਧਾ ਸੈਂਟੀਮੀਟਰ ਦਾ ਬਾਕਸ ਆ, ਉਸੇ 'ਤੇ ਤੁਸੀਂ ਜਿਵੇਂ ਇਸ ਤਰ੍ਹਾਂ ਤੁਹਾਨੂੰ ਅਲੱਗ ਤੋਂ ਮੈਂ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਨਿਸ਼ਾਨ ਲਾਉਣੇ ਆ ਬਸ। ਤੁਸੀਂ ਚਾਹੇ ਡਰਾਅ ਨਾ ਕਰਿਓ ਇਹਨੂੰ, ਜਦੋਂ ਉੱਤੇ ਟਰੇਸ ਪੇਪਰ ਰੱਖ ਲਿਆ ਨਾ ਇਸ ਤਰ੍ਹਾਂ, ਹਾਂ ਦੇਖੋ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਜਦੋਂ ਇਸ ਤਰ੍ਹਾਂ ਟਰੇਸ ਪੇਪਰ ਰੱਖ ਲਿਆ, ਤੁਸੀਂ ਇਹ ਲਾਈਨ ਨਹੀਂ ਲਾਉਣੀ, ਸਿਰਫ ਇੱਥੇ ਐਵੇਂ ਕਰਕੇ ਨਾ ਡਰਾਅ ਕਰ ਲੈਣਾ ਇਹ ਇਸ ਤਰ੍ਹਾਂ। ਬਸ ਲਾਈਨ ਨਹੀਂ ਤੁਸੀਂ ਡਰਾਅ ਕਰਨੀ, ਸਿਰਫ ਪੁਆਇੰਟ ਪੁਆਇੰਟ ਲਾਉਣੇ ਆ ਜਿੱਥੇ ਜਿੱਥੇ ਅੱਧਾ ਸੈਂਟੀਮੀਟਰ ਆ ਇਸ ਤਰ੍ਹਾਂ। ਇਸ ਤਰ੍ਹਾਂ ਜਦੋਂ ਤੁਸੀਂ ਇਹਨੂੰ ਅੱਧੇ ਅੱਧੇ ਸੈਂਟੀਮੀਟਰ 'ਤੇ ਲਾਉਂਗੇ ਤਾਂ ਤੁਹਾਡਾ ਡਿਜ਼ਾਈਨ ਆ ਜਿਹੜਾ ਬਿਲਕੁਲ ਸਹੀ ਬਣੂਗਾ। ਇਸ ਤਰ੍ਹਾਂ ਲਾਈਨ ਨਾਲ ਲਾਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਤੇ ਸਿਰਫ ਆਪਾਂ ਇਸ ਡੋਟ ਦੇ ਉੱਤੇ ਹੀ ਇੱਕ ਇੱਕ ਛੇਕ ਬਣਾ ਲੈਣਾ। ਇਸ ਤੋਂ ਬਾਅਦ ਜਦੋਂ ਆਪਣਾ ਟਰੇਸ ਬਣ ਗਿਆ, ਦੇਖੋ ਮੈਂ ਇਸੇ ਤਰ੍ਹਾਂ ਹੀ ਬਣਾਇਆ, ਲਾਈਨ ਨਹੀਂ ਲਾਈ, ਤੇ ਫਿਰ ਇਹਨੂੰ ਇਸ ਤਰ੍ਹਾਂ ਆਪਾਂ ਕੱਪ ਜੀ ਤਾਂ ਆਪਾਂ ਇਸ ਤਰ੍ਹਾਂ ਇਹਨੂੰ ਬਿਨਾਂ ਗੰਢ ਤੋਂ ਇੱਥੋਂ ਸਟਾਰਟ ਕਰ ਲਾਂਗੇ ਤੇ ਜਿਵੇਂ ਅੱਗੇ ਆਪਾਂ ਚੋਪ ਦਾ ਟਾਂਕਾ ਬਣਾਇਆ ਏ, ਉਸ ਤਰ੍ਹਾਂ ਨਾਲ ਆਪਾਂ ਇਹਨੂੰ ਸਾਰੇ ਨੂੰ ਕਵਰ ਕਰ ਲਾਂਗੇ। ਇਸ ਤਰ੍ਹਾਂ ਤੁਸੀਂ ਇੱਕ ਪੋਰਸ਼ਨ ਛੱਡੀ ਆਉਣਾ, ਦੋ ਡੋਟ ਦੇ ਵਿਚਾਲੇ ਇੱਕ ਜਗ੍ਹਾ ਛੱਡੀ ਆਉਣੀ ਆ ਤੇ ਇੱਕ ਤੁਸੀਂ ਧਾਗੇ ਨਾਲ ਕਵਰ ਕਰੀ ਆਉਣੀ ਆ ਇਸ ਤਰ੍ਹਾਂ। ਹਾਂਜੀ, ਜਦੋਂ ਆਪਾਂ ਉੱਪਰ ਚਲੇ ਗਏ, ਬਿਲਕੁਲ ਸਿੱਧੀ ਲਾਈਨ ਆ ਗਈ, ਯਾਨੀ ਕਿ ਆਹ ਤਿੰਨ ਜਿਹੜੇ ਡੋਟ ਆ ਇਹ ਆਪਾਂ ਕਵਰ ਕਰਾਂਗੇ ਦੋਨੇ, ਇਹ ਆਪਾਂ ਛੱਡਣੇ ਨਹੀਂ ਹੈਗੇ ਕਿਉਂਕਿ ਇੱਥੇ ਆਪਾਂ ਵਾਪਸ ਨਹੀਂ ਆਵਾਂਗੇ ਬਾਅਦ ਵਿੱਚ। ਇਹ ਇਸ ਤਰ੍ਹਾਂ ਕਵਰ ਕਰ ਲੈਣੇ ਤੁਸੀਂ। ਕਵਰ ਕਰਕੇ ਐਵੇਂ ਹੀ ਆਪਾਂ ਹੁਣ ਇੱਧਰ ਨੀਚੇ ਨੂੰ ਚੱਲਾਂਗੇ ਇਸ ਤਰ੍ਹਾਂ। ਜਿੱਥੇ ਵੀ ਤਿੰਨ ਡੋਟ ਇਕੱਠੇ ਆਉਂਦੇ ਆ ਉਹ ਤੁਸੀਂ ਕਵਰ ਕਰੀ ਆਉਣੇ ਆ।
ਹਾਂਜੀ, ਜਦੋਂ ਆਹ ਵਾਲਾ ਸਾਰਾ ਆਪਣਾ ਕਵਰ ਹੋ ਗਿਆ, ਹੁਣ ਇਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਕਵਰ ਕਰਨਾ ਆ ਖਾਲੀ ਥਾਂ ਨੂੰ, ਤਾਂ ਆਪਾਂ ਆਹ ਜਿਹੜਾ ਧਾਗਾ ਪਹਿਲਾਂ ਹੀ ਪਿਆ ਹੋਇਆ, ਜਿਹੜੀ ਜਗ੍ਹਾ ਕਵਰ ਆ, ਉਹਦੇ ਨੀਚੇ ਦੀ ਸੂਈ ਕੱਢਣੀ ਆ ਇਸ ਤਰ੍ਹਾਂ। ਇਸ ਤਰ੍ਹਾਂ ਇਹ ਚੋਪ ਦਾ ਟਾਂਕਾ ਬਣ ਜੂਗਾ। ਇਹ ਮੇਰੀ ਪਿਛਲੀ ਵੀਡੀਓ ਵੀ ਤੁਸੀਂ ਵੇਖ ਸਕਦੇ ਆ ਜੇ ਸਿੱਖਣਾ ਤਾਂ, ਉਹਦੇ ਵਿੱਚ ਮੈਂ ਸਿਖਾਇਆ ਹੋਇਆ ਇਹ।
ਹਾਂਜੀ, ਜਦੋਂ ਇੱਥੋਂ ਇੱਕ ਵਾਰੀ ਇਹ ਕਵਰ ਹੋ ਗਿਆ ਤਾਂ ਹੁਣ ਇੱਥੋਂ ਆਪਾਂ ਫਿਰ ਤੋਂ ਇਸ ਤਰ੍ਹਾਂ ਕਰਨ ਲੱਗ ਜਾਣਾ। ਜੇ ਆਹ ਡੋਟ ਤੋਂ ਜਿੱਥੇ ਤੱਕ ਆਪਾਂ ਨੇ ਦੋ ਟਾਂਕੇ ਪਾਏ ਆ ਉੱਧਰ ਦੀ ਸੂਈ ਕੱਢ ਦੇਣੀ ਹੈ, ਇਸ ਡੋਟ ਤੋਂ ਪਾ ਕੇ ਇੱਥੋਂ ਦੀ ਕੱਢ ਦੇਣੀ ਹੈ ਇਸ ਤਰ੍ਹਾਂ। ਹਾਂਜੀ, ਤਾਂ ਜਿਵੇਂ ਆਹ ਬਣ ਗਿਆ ਇਸ ਤਰ੍ਹਾਂ ਇਹ ਸਾਰੀਆਂ ਸਾਈਡਾਂ ਜਦੋਂ ਇਸ ਤਰ੍ਹਾਂ ਮੈਂ ਤੁਹਾਨੂੰ ਬਣਾ ਕੇ ਫਿਰ ਦਿਖਾਉਣੀ ਆ। ਹਾਂਜੀ, ਤਾਂ ਇਸ ਤਰ੍ਹਾਂ ਇਹ ਆਪਣਾ ਜਿਹੜਾ ਬਾਕਸ ਆ ਸਾਰਾ ਕੰਪਲੀਟ ਹੋ ਗਿਆ। ਹੁਣ ਆਪਾਂ ਬਾਗ ਦੇ ਟਾਂਕੇ ਨਾਲ ਜਿਹੜਾ ਆਹ ਵਿੱਚ ਵਾਲਾ ਫਲਾਵਰ ਆ ਇਹ ਬਣਾਵਾਂਗੇ। ਤੁਸੀਂ ਦੋਨੇ ਪਾਸੇ ਉਹਦਾ ਥੋੜ੍ਹਾ ਥੋੜ੍ਹਾ ਕੱਪੜਾ ਚੱਕੀ ਜਾਣਾ, ਜਿੱਥੋਂ ਦੀ ਪਹਿਲਾਂ ਧਾਗਾ ਲੰਘਿਆ ਉੱਥੋਂ ਦੀ ਵਿੱਚ ਦੀ ਸੂਈ ਲੰਘਾਉਣੀ ਆ। ਇੱਧਰ ਵੀ ਜਿੱਥੋਂ ਦੀ ਧਾਗਾ ਲੰਘਿਆ ਉੱਧਰ ਵਿੱਚ ਦੀ ਸੂਈ ਲੰਘਾ ਕੇ ਅਤੇ ਇਸ ਤਰ੍ਹਾਂ ਆਪਾਂ ਸੈਂਟਰ 'ਚੋਂ ਸਟਾਰਟ ਕਰਨਾ। ਤੁਸੀਂ ਇਹ ਕੋਈ ਵੀ ਪੱਤੀ ਆ ਤੁਸੀਂ ਇਹਨੂੰ ਸੈਂਟਰ 'ਚੋਂ ਸਟਾਰਟ ਕਰਨਾ। ਜੇ ਛੋਟੀ ਆ ਚਲੋ ਉਹ ਤਾਂ ਆਪਾਂ, ਜੇ ਛੋਟੀ ਹੋਵੇ ਫਿਰ ਉਹਨੂੰ ਸਾਈਡ ਤੋਂ ਵੀ ਕਰ ਸਕਦੇ ਹਾਂ। ਜਿਹੜੀ ਵੱਡੀ ਪੱਤੀ ਆ ਉਹਨੂੰ ਤੁਸੀਂ ਹਮੇਸ਼ਾ ਸੈਂਟਰ 'ਚੋਂ ਸਟਾਰਟ ਕਰਨਾ, ਨਹੀਂ ਫਿਰ ਉਹ ਗਲਤ ਹੋ ਜਾਂਦੀ ਆ ਆਪਣੀ। ਛੋਟੀ ਨੂੰ ਤਾਂ ਚਲੋ ਫਿਰ ਵੀ ਸਰ ਜਾਂਦਾ।
ਹਾਂਜੀ, ਚਲੋ ਇਸ ਤਰ੍ਹਾਂ ਇਹ ਜਿਹੜਾ ਆਪਣਾ ਸਾਰਾ ਫਲਾਵਰ ਬਣ ਕੇ ਤਿਆਰ ਹੋ ਜਾਊਗਾ। ਹੁਣ ਮੈਂ ਤੁਹਾਨੂੰ ਆਹ ਦੋਨੇ ਵੀ ਬਣਾ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣੀ ਆ। ਇਹਦੇ ਵਿੱਚ ਨਾ ਆਪਾਂ ਇੱਥੇ ਮਿਰਰ ਵੀ ਤੁਸੀਂ ਲਗਾ ਸਕਦੇ ਹੋ ਜੇ ਚਾਹੋ ਤਾਂ। ਅਤੇ ਫਿਰ ਮੈਂ ਤੁਹਾਨੂੰ ਦੋਨੇ ਬਣਾ ਕੇ ਫਿਰ ਆਪਾਂ ਸਾਰਾ ਡਿਜ਼ਾਈਨ ਦਿਖਾਉਂਦੇ ਹਾਂ। ਹਾਂਜੀ, ਤਾਂ ਤੁਸੀਂ ਦੇਖੋ ਇਸ ਤਰ੍ਹਾਂ ਇਹ ਆਪਣਾ ਸਾਰਾ ਡਿਜ਼ਾਈਨ ਬਣ ਕੇ ਤਿਆਰ ਆ। ਇਹਨੂੰ ਤੁਸੀਂ ਕਮੀਜ਼ ਦੇ ਨੀਚੇ ਘੇਰੇ 'ਤੇ ਵੀ ਪਾ ਸਕਦੇ ਆ, ਆਪਾਂ ਦੁਪੱਟੇ ਦੇ ਚਾਰੇ ਕੰਨੀਆਂ 'ਤੇ ਵੀ ਪਾ ਸਕਦੇ ਹਾਂ। ਇਸ ਤੋਂ ਬਿਨਾਂ ਜੇ ਤੁਸੀਂ ਇਹਨੂੰ ਹੋਰ ਥੋੜ੍ਹਾ ਵਧੀਆ ਬਣਾਉਣਾ ਚਾਹੁੰਦੇ ਆ ਤਾਂ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਜਿਹੜੇ ਮਿਰਰ ਆ, ਉਹ ਆਹ ਵਾਲੀ ਚੀਜ਼, ਆਹ ਵਾਲੀ ਫੈਬਰਿਕ ਗਲੂ ਹੁੰਦੀ ਆ ਜਿਹੜੀ, ਇਹਦੇ ਨਾਲ ਤੁਸੀਂ ਅਟੈਚ ਕਰ ਸਕਦੇ ਆ ਇਸ ਤਰ੍ਹਾਂ।
ਇਸ ਤਰ੍ਹਾਂ ਮਿਰਰ ਰੱਖ ਕੇ ਤੇ ਇਹ ਦੇਖੋ, ਇਹ ਹੋਰ ਵੀ ਵਧੀਆ ਲੱਗੂਗਾ ਜੇ ਆਪਾਂ ਇਹਦੇ ਵਿੱਚ ਮਿਰਰ ਲਾਤੇ ਤਾਂ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਸੂਟ ਤੇ, ਚੁੰਨੀ ਤੇ ਕਿਵੇਂ ਵੀ ਆਪਾਂ ਡਿਜ਼ਾਈਨ ਇਹਨੂੰ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਵਾਲੀ ਜਿਹੜੀ ਵੀਡੀਓ ਆ, ਉਹਦੇ ਵਿੱਚ ਆਪਾਂ ਦੁਪੱਟੇ ਦਾ ਡਿਜ਼ਾਈਨ ਦੇਵਾਂਗੇ। ਇਹ ਡਿਜ਼ਾਈਨ ਆ ਤੁਸੀਂ ਸੂਟ ਤੇ ਦੁਪੱਟੇ ਤੇ ਦੋਨਾਂ ਤਰ੍ਹਾਂ ਯੂਜ਼ ਕਰ ਸਕਦੇ ਆ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.